ਹੋਇਆ ਕੀ ਹੈ ਜੀ? ਕੁ- ਅਹ ਕੀ ਮੁੰਡੇ ਵਾਲੇ ਕੀ
ਮੇਰੀ ਕੁੜੀ ਦਾ ਵਿਆਹ ਸੀਗਾ ਜੀ, ਮੁੰਡੇ ਵਾਲੇ ਬਰਾਤ ਲੈ ਕੇ ਨਹੀਂ ਆਏ, ਸਾਡੀ ਬੜੀ ਅਸੀਂ ਬੇਇੱਜ਼ਤੀ ਹੋਈ ਹੈ।
ਕਿੰਨੀ ਦੇਰ ਹੋ ਗਈ ਸਗਨ ਸਗਨ ਕਿੰਨੀ ਦੇਰ ਹੋਇਆ ਸੀ ਹੋ ਗਏ ਨੂੰ?
ਸ਼ਗਨ ਕੱਲ੍ਹ ਕੀਤਾ ਸੀਗਾ ਜੀ ਉਹਨਾਂ ਨੇ, ਜਿੱਦਾਂ ਅਸੀਂ ਕਿਹਾ ਉੱਦਾਂ ਹੀ ਕੀਤਾ। ਮੁੰਦਰੀਆਂ ਦੀ ਮਿਲਣੀਆਂ, ਮੋਰਿੰਡੇ ਗਏ ਸੀਗੇ ਜੀ ਸ਼ਗਨ ਦੇਣ ਲਈ, ਹੋਟਲ ਕਰਾਊਨ ਸੀਗਾ, ਉੱਥੇ ਗਏ ਸੀਗੇ।
ਹੋਟਲ ਕਰਾਊਨ।
ਜਿੱਦਾਂ ਉਹਨਾਂ ਨੇ ਕਿਹਾ ਅਸੀਂ ਉੱਦਾਂ ਹੀ ਉਹਨਾਂ ਦਾ ਕਹਿਣਾ ਮੰਨਿਆ। ਮੁੰਦੀਆਂ ਨਾ ਮਿਲਣੀ ਕਹੀ ਚਾਰਾਂ ਦੀ, ਅਸੀਂ ਉਹੀ ਕੀਤੀ। ਫਿਰ ਜੋ ਹੁੰਦਾ ਸਮਾਨ ਇਲੈਕਟ੍ਰੀਸ਼ਨ ਇਲੈਕਟ੍ਰਿਨ ਦਾ, ਏਸੀ, ਜੋ ਵੀ ਕੁਛ ਬਹੁਤ ਕੁਛ ਸੀਗਾ, ਹੁਣ ਮੈਂ ਕੀ ਦੱਸਾਂ ਤੁਹਾਨੂੰ ਮੈਂ। ਅਤੇ ਉਹਨਾਂ ਦੇ ਨਾ ਚਿਹਰੇ ਕੈਸ਼ ਮੈਂ ਇੱਕ ਲੱਖ ਇੱਕ ਹਜ਼ਾਰ ਰੁਪਇਆ ਚਲੋ ਸ਼ਗਨ ਪਾਇਆ, ਬਾਕੀ ਇਕਵੰਜਾ ਇਕਵੰਜਾ ਸੌ ਸਾਰਿਆਂ ਨੂੰ ਪਾਏ। ਅਠਾਈ ਮਿਲੀਅਨ ਲਿੱਤੀਆਂ ਉਹਨਾਂ ਨੇ ਮੇਰੇ ਕੋਲ, ਕਹਿ ਕੇ ਅਠਾਈ ਮਿਲੀਅਨ ਲਿੱਤੀਆਂ ਉਹਨਾਂ ਨੇ ਮੇਰੇ ਕੋਲ।
ਉਹਨਾਂ ਨੇ ਸਾਡੇ ਨਾਲ ਬਹੁਤ ਗਲਤ ਕੀਤਾ, ਸਾਡੇ ਨਾਲ ਬਹੁਤ ਗਲਤ ਹੋਇਆ, ਸਾਡੀ ਕੁੜੀ ਮਰਨ ਲੱਗੀ ਹੈ ਜੀ।
ਅਸੀਂ ਕਿਹਾ ਚੱਲ ਕੋਈ ਗੱਲ ਨਹੀਂ। ਫਿਰ ਵਿਚੋਲਣ ਦੇ ਥਰੂ ਉਹਨਾਂ ਨੇ ਸਾਨੂੰ ਦਿੱਤਾ ਵੀ ਪੱਚੀ ਲੱਖ ਕੈਸ਼ ਚਾਹੀਦਾ ਸਾਨੂੰ, ਕਰੇਟਾ ਗੱਡੀ ਚਾਹੀਦੀ ਹੈ।
ਕੱਲ੍ਹ ਜੀ ਅਸੀਂ ਕੁੜੀ ਦਾ ਸ਼ਗਨ ਕਰਕੇ ਆਏ ਹਾਂ।
ਕੱਲ੍ਹ ਉਹਨਾਂ ਦੇ ਚਿਹਰੇ ਮੁਰਝਾਏ ਹੋਏ ਸੀ ਜਦੋਂ ਅਸੀਂ ਸ਼ਗਨ ਦੇ ਕੇ ਆਏ ਹਾਂ ਜੀ। ਸਾਨੂੰ ਜੋ ਵਿਚੋਲਣ ਨੇ ਅੱਜ ਕਿਹਾ ਵੀ ਤੁਹਾਨੂੰ ਪੱਚੀ ਲੱਖ ਕਿਹਾ ਵਾ, ਉਹਨਾਂ ਨੇ ਕਰੇਟਾ ਗੱਡੀ ਕਹੀ, ਅਸੀਂ ਕਿਹਾ ਕੋਈ ਗੱਲ ਨਹੀਂ।
ਕਾਰਨ ਕੀ ਹੋਇਆ ਜੀ ਐ- ਐਨ ਮੌਕੇ ਤੇ ਛੱਡਣ ਦਾ ਜੀ?
ਇਹੀ ਹੋ ਸਕਦਾ ਵੀ ਮੇਰੇ ਤੋਂ ਨਹੀਂ ਦੇ ਸਕਿਆ ਮੈਂ ਦਹੇਜ।
ਐਨ ਮੌਕੇ
ਸਰ, ਜਿਹੜੀ ਮੈਰਿਜ ਕਰਾਈ ਸੀ ਕਿਸੇ ਮੈਰਿਜ ਬਿਊਰੋ ਕਿਸੇ ਮੈਰਿਜ ਬਿਊਰੋ ਤੋਂ ਕਰਵਾ ਰਹੇ ਸੀਗੇ ਜਾਂ
ਦਹੇਜ ਮੰਗਦੇ ਹੋਣੇ ਆ, ਹੋਰ ਕੀ ਹੋਣਾ। ਨਹੀਂ ਨਹੀਂ, ਘਰ ਦੇ ਸੀ ਸਾਡੇ,
ਸਾਡੇ ਦੋਨੋਂ
ਘਰ ਦੇ?
ਜਿਹੜਾ ਜਿਹਨੇ ਸਾਡੀ ਕਰਾਈ ਆ ਉਹ ਉਹਨਾਂ ਦੇ ਵੀ ਰਿਸ਼ਤੇਦਾਰ ਨੇ, ਸਾਡੇ ਵੀ ਰਿਸ਼ਤੇਦਾਰ ਨੇ।
ਜੀ
ਔਰ ਉਹ ਫਿਰ ਸ਼ਾਮ ਨੂੰ ਜਦੋਂ ਬੁਲਾਇਆ ਸਾਨੂੰ ਵੀ ਤੁਸੀਂ ਆ ਜਾਓ, ਬੁਲਾਉਣ ਤੋਂ ਬਾਅਦ ਸਾਡੇ ਕੋਲੋਂ ਉਹਨਾਂ ਨੇ ਮਾਫੀਆਂ ਮੰਗੀਆਂ।
ਜੀ
ਉਹਨਾਂ ਦਾ ਕੌਂਸਲਰ ਹੈ, ਬੇਸ਼ੱਕ ਤੁਸੀਂ ਉਹਨਾਂ ਦੇ ਮੋਤਬਰ ਬੰਦੇ ਆਏ, ਸਾਡੇ ਮੁੰਡੇ ਦੀ ਗਲਤੀ, ਸਾਡੀ ਗਲਤੀ ਹੈ, ਸਾਡੇ ਤੋਂ ਗਲਤੀ ਹੋ ਗਈ, ਮਾਫ ਕਰ ਦਿਓ।
ਜੀ
ਮੈਂ ਕਿਹਾ ਮੈਂ ਕਿੱਦਾਂ ਮਾਫ ਕਰਾਂ, ਮੈਨੂੰ ਦੱਸੋ ਤੁਹਾਡੀ ਕੁੜੀ ਨਾਲ ਬੀਤੀ ਹੁੰਦੀ ਤੁਹਾਡੇ ਦਿਲ 'ਤੇ ਕੀ ਬੀਤਦੀ।
ਜੀ। ਸਰ, ਅੱਜ ਬਰਾਤ ਆਣੀ ਸੀਗੀ?
ਉਹ ਮੌਕੇ 'ਤੇ ਕਹਿਣ ਲੱਗੇ
ਅੱਜ ਬਰਾਤ ਆਣੀ ਸੀ ਸਵੇਰੇ ਨੌ ਵਜੇ ਦਾ ਕਾਰਡ ਮੇਰੇ ਕੋਲ, ਤੁਸੀਂ ਪੜ੍ਹ ਲਓ, ਨੌ ਵਜੇ ਦਾ ਟਾਈਮ ਸੀਗਾ ਜੀ।
ਓਕੇ, ਕਿੱਥੇ ਆਣੀ ਸੀਗੀ?
ਇਹ ਲਾ ਕਾਸਾ ਲਾ ਬੈਰਨ ਹੈ ਜੀ, ਆਪਣੇ ਥ੍ਰੀ ਕੇ ਪੁਲ ਉੱਤਰਦੇ ਸਾਰ ਨਾਲ ਹੀ,
ਫਿਰੋਜ਼ਪੁਰ ਰੋਡ 'ਤੇ।
ਬਸ ਠੀਕ।
ਫਿਰੋਜ਼ਪੁਰ ਰੋਡ ਦੇ ਉੱਪਰ ਜੀ।
ਤੇ ਹੁਣ ਮੰਗ ਕੀ ਕਰਦੇ ਹੋ? ਅ, ਥਾਣੇ ਦੇ ਬਾਹਰ ਪਹੁੰਚੇ ਹੋ, ਕੀ ਮੰਗ ਕੀ ਕਰਦੇ?
ਜੇ ਕਾਨੂੰਨ ਹੈਗਾ ਜੀ, ਮੈਨੂੰ ਇਨਸਾਫ ਚਾਹੀਦਾ।
ਤੁਸੀਂ ਦੇ ਤਾ ਜੀ, ਆਪਣੀ ਦਰਖਾਸਤ ਦੇ ਤੀ?
ਜਾਣਾ ਜੀ ਅੰਦਰ।
ਬਸ ਠੀਕ।
ਮੈਂ ਹੁਣ ਬਹੁਤ ਉੱਚਾ ਬੋਲ ਬੋਲ ਨਹੀਂ ਸਕਦਾ, ਛੱਡੂਗਾ ਮੈਂ ਹੈ ਨਹੀਂ ਇਹਨਾਂ ਨੂੰ। ਮੇਰਾ ਇਹਨਾਂ ਨੇ ਜੋ ਨੁਕਸਾਨ ਕੀਤਾ, ਮੈਂ ਮੁੰਡਾ ਬਾਹਰ ਕੈਨੇਡਾ ਭੇਜਿਆ ਜੀ, ਔਰ ਮੇਰਾ ਮੁੰਡਾ ਵੀ ਨਹੀਂ ਆਇਆ ਸਕਿਆ ਵਿਆਹ ਦੇ ਵਿੱਚ, ਵੀ ਚੱਲ ਕੋਈ ਗੱਲ ਨਹੀਂ, ਕੁੜੀ ਆਪਣੇ ਘਰ ਚਲੀ ਜਾਵੇ।
ਇਹ ਹੁਣ ਤੁਸੀਂ ਕਹਿਣਾ ਚਾਹੁੰਦੇ ਹੋ ਵੀ ਦਹੇਜ ਦੇ ਕਾਰਨ ਉਹ ਬਰਾਤ ਨਹੀਂ ਲੈ ਕੇ ਆਏ?
ਦਹੇਜ ਦੇ
ਇਹੀ ਇਹੀ ਆ ਜੀ, ਹੋਰ ਹੈ ਸਾਲਾ ਸਿਆਪਾ ਕਿਸ ਗੱਲ ਦਾ, ਇਹੀ ਆ। ਇਹਨਾਂ ਨੂੰ ਪੈਸੇ ਮੂੰਹ ਨਾ ਭਰ ਦਿਓ ਫਿਰ ਠੀਕ ਨੇ। ਕੀ ਕਰੀਏ ਜੀ, ਦੱਸੋ ਕਿੱਧਰ ਜਾਈਏ?
ਕਿੰਨੇ ਕੁ ਅ, ਅ, ਪੈ- ਅ, ਪੈਸੇ ਆ ਜਿਹੜੇ ਤੁਸੀਂ ਹਲੇ ਤੱਕ ਦੇ ਚੁੱਕੇ ਹੋ ਉਹਨਾਂ ਨੂੰ? ਕਿੰਨੇ ਕੁ ਅਮਾਉਂਟ ਤੱਕ ਦੀ ਦਹੇਜ ਦੇ ਚੁੱਕੇ?
ਸਾਡਾ ਤੀਹ ਲੱਖ ਰੁਪਏ ਦਾ ਖਰਚਾ ਹੋ ਚੁੱਕਾ ਜੀ ਅਜੇ ਤੱਕ।
ਵੀਹ ਤੋਂ ਉੱਪਰ ਤਾਂ ਮੇਰਾ ਕੈਸ਼ ਚੱਲ ਚੁੱਕਾ ਜੀ, ਬਾਕੀ ਮੈਂ ਕਿਸੇ ਦਾ ਦੇਣਾ ਉਹ ਦੇਣਾ ਲੈਣਾ ਮੇਰਾ ਹੈਗਾ, ਉਹ ਮੈਂ ਦਊਂਗਾ ਜੀ, ਉਹਨਾਂ ਨੂੰ ਤਾਂ ਮੈਨੂੰ ਦੇਣਾ ਹੀ ਪੈਣਾ।
ਜੀ
ਬਸ ਠੀਕ।
ਜੀ।
ਤੁਸੀਂ ਜਾ ਕੇ ਪੁੱਛ ਸਕਦੇ ਹੋ, ਕਾਸਾ ਲਾ ਬੈਰਨ ਕੋਈ ਵੀ ਜਾ ਕੇ ਪੁੱਛ ਸਕਦਾ ਵੀ ਮੈਂ ਪੈਸੇ ਦੇਤੇ ਉਹਨਾਂ ਨੂੰ ਕਿ ਨਹੀਂ ਦੇਤੇ।
ਅੱਖਾਂ 'ਚ ਆਂਸੂ ਹੈ, ਲੇਕਿਨ ਅੱਜ ਤੁਸੀਂ ਆਪਣੀ ਕੁੜੀ ਦੀ ਵਿਦਾਈ ਕਰਨੀ ਸੀਗੀ ਤੇ ਕੀ ਹੋਇਆ ਕੀ?
ਹਾਂਜੀ। ਬਰਾਤ ਨਹੀਂ ਆਈ, ਬਰਾਤ ਨਹੀਂ ਆਈ।
ਹਾਂਜੀ
ਕੀ ਕਾਰਨ ਹੈ ਜਿਹੜਾ ਬਰਾਤ ਨਹੀਂ ਆਈ ਜੀ?
ਦਾਜ ਹੀ।
ਕਿੰਨਾ ਕੁ ਦਾਜ ਮੰਗ ਰਹੇ ਸੀਗੇ?
ਲੱਗਦਾ ਮੈਡਮ ਜੇ ਇਹ ਅੱਜ ਦਾਜ ਦੇ ਦਿੰਦੇ ਤੇ ਕੱਲ ਨੂੰ ਵੀ ਤੁਹਾਨੂੰ ਹੋਰ ਇੰਪ੍ਰੈ- ਉਹ ਕਰਨਾ ਪੈਣਾ ਸੀਗਾ, ਕਿ ਲੱਗਦਾ ਨਹੀਂ ਇੱਕ ਪਾਸੋਂ ਫਾਇਦਾ ਵੀ ਹੋਇਆ ਕਿ ਕੱਲ ਨੂੰ ਕੁਝ ਹੋਰ ਮਿਸ ਹੈਪਨਿੰਗ ਨਾ ਹੋ ਜਾਂਦੀ ਲੜਕੀ ਨਾਲ ਤੁਹਾਡੀ, ਕਿ ਉਹਨਾਂ ਦਾ ਪਹਿਲਾਂ ਹੀ ਸਾਰਾ ਕੁਝ ਸਾਹਮਣੇ ਆ ਗਿਆ?
ਤਾਂ ਹੀ ਤਾਂ ਕਾਨੂੰਨ ਦੀ ਸ਼ਰਨ ਚ ਆਏ ਆ ਜੀ, ਸਾਡੇ ਨਾਲ ਆ ਹੋਈ ਆ।
ਜੀ। ਮੁੰਡਾ ਮੁੰਡਾ ਕੀ ਕਰਦਾ ਸੀਗਾ, ਕਿਹਨੇ ਰਿਸ਼ਤਾ ਕਰਾਇਆ ਸੀਗਾ, ਕੀ ਅਹ, ਹੋਇਆ, ਗੱਲ ਕਿੱਥੋਂ ਸ਼ੁਰੂ ਹੋਈ?
ਇਸ ਰਿਸ਼ਤੇ ਵਿੱਚ ਘਰ ਦੇ ਹੀ ਸੀ,
ਅੱਛਾ,
ਜਿਹਨੇ ਰਿਸ਼ਤਾ ਕਰਾਇਆ ਸੀ, ਘਰ ਦੇ ਰਿਸ਼ਤੇਦਾਰ ਆ ਉਹ।
ਦੋਨੋਂ ਫੈਮਲੀਆਂ ਦੇ ਕਾਲ
ਦੋਨੋਂ ਫੈਮਲੀਆਂ ਨੂੰ ਜਾਣਦੇ ਆ, ਹਾਂਜੀ, ਚੰਗੀ ਤਰ੍ਹਾਂ।
ਮਹਿੰਦੀਆਂ ਲੱਗ ਚੁੱਕੀਆਂ ਸੀਗੀਆਂ ਜੀ?
ਮਹਿੰਦੀ ਦੀ ਰਸਮ ਸਾਰੀ ਰਸਮ ਹੋ ਗਈ ਜੀ।
ਇੱਕ ਮਿੰਟ ਜੀ, ਇਹਨਾਂ ਨੂੰ ਦੱਸਣ ਦਿਓ। ਇੱਕ ਮਿੰਟ,
ਸ- ਮੈਂ ਮਹਿੰਦੀ ਦੀ ਰਸਮ ਹੋਈ ਆ ਸਾਰੀ, ਲੱਗੇ ਹੋਏ।
ਆਹ ਦੇਖੋ ਮਹਿੰਦੀ ਦੀ ਰਸਮ ਜੀ, ਆਹ ਦੇਖੋ, ਆਹ ਮਹਿੰਦੀ ਦੀ ਹੋਰ ਦੇਖ ਲਓ, ਸਾਰੀਆਂ ਜਨਾਨੀਆਂ ਦੇ ਦੇਖ
ਇੱਕ ਮਿੰਟ ਬਾਅਦ ਰਖਾਈ।
ਕੁੜੀ ਦੇ ਚੂੜਾ ਪਾਇਆ ਹੋਇਆ ਜੀ ਘਰੇ।
ਲਓ।
ਘਰੇ ਚੂੜਾ ਪਾਇਆ, ਕੁੜੀ ਤਿਆਰ ਪਈ ਆ, ਬਿਲਕੁਲ ਦੇਖੋ।
ਚੂੜਾ ਪਾਇਆ ਜੀ, ਕੁੜੀ ਬਿਊਟੀ ਪਾਰਲਰ ਤੋਂ ਤਿਆਰ ਹੋ ਕੇ ਆ ਗਈ।
ਚੂੜਾ ਪਾਇਆ, ਮੈਂ ਕਿੱਦਾਂ ਲਾਵਾਂ ਉਹਦਾ ਚੂੜਾ, ਕਿੱਦਾਂ?
ਹੁਣ ਥਾਣੇ 'ਚ ਕੰਪਲੇਂਟ ਕੀਤੀ ਹੈ ਜੀ?
ਹਾਂਜੀ।
ਤੇ ਕੀ ਲੱਗਦਾ ਜੀ
ਕੀ ਮੰਗ ਕੀ ਹੈ ਤੁਹਾਡੀ?
ਮੰਗ ਹੈ ਮੈਨੂੰ ਇਨਸਾਫ ਮਿਲੇ ਮੇਰੀ ਕੁੜੀ ਨੂੰ।
ਕਿੱਦਾਂ ਦਾ ਇਨਸਾਫ ਮੰਗਦੇ? ਕਿੱਦਾਂ ਦਾ ਇਨਸਾਫ ਚਾਹੁੰਦੇ ਹੋ?
ਇਹੋ ਜਿਹੇ ਬੰਦਿਆਂ ਦੇ।
ਇੱਕ ਮਿੰਟ ਜੀ।
ਕਾਰਵਾਈ ਹੋਣੀ?
ਕਾਰਵਾਈ ਕੀਤੀ ਜਾਣੀ ਜੀ।
Thank you.
ਦੀ ਪਈ ਹੈ ਔਰ ਕਿਹਾ ਜਾਂਦਾ ਹੈ ਕਿ ਅੱਜ ਵੀ ਲੋਕ ਜਿਹੜੇ ਦਹੇਜ ਦੇ ਲੋਭੀ ਹੈਗੇ ਨੇ, ਇਸ ਤਰ੍ਹਾਂ ਦੇ ਕਾਰ ਕਰਦੇ ਨੇ ਜਿੱਥੇ ਕਿ ਲੋਕਾਂ ਨੂੰ, ਕੁੜੀਆਂ ਨੂੰ ਭੁਗਤਣਾ ਪੈਂਦਾ, ਮਾਪਿਆਂ ਨੂੰ ਭੁਗਤਣਾ ਪੈਂਦਾ।
ਕੀ ਕਹਿਣਾ ਚਾਹੋਗੇ ਆ ਜਿਹੜਾ ਅੱਜ ਦਾ ਇਹ ਵਾਕਿਆ ਹੋਇਆ ਵਾ, ਬਰਾਤ ਨਹੀਂ ਆਈ ਤਾਂ?
ਦੇਖੋ ਜੀ, ਅੱਜ ਤੱਕ ਅਸੀਂ ਖਬਰਾਂ 'ਚ, ਕਿਤਾਬਾਂ 'ਚ ਸੁਣਦੇ ਆਏ ਹਾਂ, ਗੱਲਾਂ ਕਰਦੇ ਆਏ ਹਾਂ, ਸੁਣਦੇ ਆਏ ਹਾਂ, ਖੈਰ ਖਬਰ ਦੇਖਦੇ ਆਏ ਹਾਂ। ਅੱਜ ਇਹ ਚੀਜ਼ ਸਾਕਸ਼ਾਤ ਸਾਡੇ ਸਿਰ 'ਤੇ ਪਈ ਹੈ, ਸਾਡੀ ਫੈਮਿਲੀ 'ਤੇ ਪਈ ਹੈ, ਸਾਡੀ ਕੁੜੀ 'ਤੇ ਪਈ ਹੈ। ਦੋ ਮਹੀਨੇ ਦੋ ਸਾਲ ਪਹਿਲਾਂ ਤਾਂ ਰੋਕਾ ਕੀਤਾ ਹੋਵੇ, ਪਰਿਵਾਰ ਨੂੰ ਪਤਾ ਹੋਵੇ, ਦੋ ਸਾਲਾਂ ਦਾ ਇੱਕ ਦੂਜੇ ਨਾਲ ਲੈਣ ਦੇਣ ਚੱਲ ਰਿਹਾ ਹੋਵੇ, ਦਿਨ ਤਿਉਹਾਰ ਭੁਗਾ ਰਹੇ ਹੋਣ, ਤੇ ਦੋ ਸਾਲਾਂ ਬਾਅਦ ਕੱਲ੍ਹ ਅਸੀਂ ਕੁੜੀ ਦਾ ਸ਼ਗਨ ਕਰਕੇ ਆਏ ਹਾਂ ਜੀ ਹੋਟਲ ਕਰਾਊਨ ਮੋਰਿੰਡੇ। ਮੋਰਿੰਡੇ ਤੋਂ ਬਰਾਤ ਆਣੀ ਸੀਗੀ ਜੀ, ਅੱਜ ਦਾ ਅਸੀਂ ਵਿਆਹ ਰੱਖਿਆ। ਅੱਜ ਸਵੇਰੇ ਵਿਚੋਲਿਆਂ ਦੇ ਥਰੂ ਮੁੰਡੇ ਵਾਲਿਆਂ ਨੇ ਮੈਸੇਜ ਭੇਜਿਆ ਕਿ ਸਾਨੂੰ ਪੱਚੀ ਲੱਖ ਰੁਪਏ ਕੈਸ਼ ਪਲੱਸ ਕਰੇਟਾ ਦੀ ਡਿਮਾਂਡ, ਤਾਂ ਅਸੀਂ ਸਾਰੀ ਬਰਾਤ ਲੈ ਕੇ ਆਵਾਂਗੇ, ਵਰਨਾ ਅਸੀਂ ਨਹੀਂ ਆਵਾਂਗੇ।
ਮੁੰਡਾ ਕਰਦਾ ਕੀ ਸੀ?
ਮੁੰਡਾ ਉਹਨਾਂ ਦਾ ਹਾਈਡ੍ਰੋਲਿਕ ਬਿਜ਼ਨਸ ਹੈਗਾ ਉਹਨਾਂ ਦਾ ਆਪਣਾ। ਤੇ ਫਿਰ ਵੀ ਅਸੀਂ ਬਾਰਾਂ, ਇੱਕ, ਦੋ ਵਜੇ ਤੱਕ ਅਸੀਂ ਸਾਰਾ ਪਰਿਵਾਰ, ਸਾਰਾ ਰਿਸ਼ਤੇਦਾਰ, ਸਾਰਾ ਸਮਾਜ ਅਸੀਂ ਦੇਖਦੇ ਰਹੇ, ਇੰਤਜ਼ਾਰ ਕਰਦੇ ਰਹੇ। ਹਾਰ ਕੇ ਉਹਨਾਂ ਨੂੰ ਕਾਲ ਕਰੀ ਗਏ, ਉਹਨਾਂ ਨੇ ਪਹਿਲਾਂ ਤਾਂ ਫੋਨ ਨਹੀਂ ਚੱਕੇ। ਬਾਅਦ ਚੋਂ ਉਹਨਾਂ ਨੇ ਵਿਚੋਲੇ ਦੇ ਥਰੂ ਇੱਕ ਕਾਮਨ ਮੀਟਿੰਗ ਪੁਆਇੰਟ ਤੇ, ਜੋ ਕਿ ਨੀਲੋ ਨਹਿਰ ਦੇ ਵਿੱਚ ਥੱਲੇ ਇੱਕ ਪਾਰਕ ਜਿਹਾ ਹੈਗਾ, ਉੱਥੇ ਕਾਮਨ ਪੁਆਇੰਟ ਤੇ ਬੁਲਾਇਆ। ਉੱਥੇ ਉਹ ਸਾਰਾ ਆਪਣਾ ਕੁਨਬਾ, ਸਾਰਾ ਆਪਣਾ ਮੋਰਿੰਡੇ ਦੇ ਜਿਹੜੇ ਆਬੂਦਾਰ ਸੀਗੇ, ਜੋ ਵੀ ਸੀਗੇ, ਉਹ ਨਾਲ ਲੈ ਕੇ ਆਏ ਤੇ ਉਹਨਾਂ ਨੇ ਉੱਥੇ ਸਾਡੇ ਤੋਂ ਮਾਫੀਆਂ ਮੰਗੀ ਤੇ ਬਾਅਦ ਚੋਂ ਖੜੇ ਪੈਰ ਕਹਿਣ ਲੱਗੇ ਜੀ ਹੁਣ ਸਾਡਾ ਮੁੰਡਾ ਨਹੀਂ ਮੰਨ ਰਿਹਾ ਜੀ, ਇਹ ਹੈ ਜੀ, ਉਹ ਹੈ ਜੀ। ਦੱਸੋ ਇਹ ਕਿੱਥੇ ਦਾ ਇਨਸਾਫ ਹੋਇਆ ਜੀ?
ਇੱਕ ਦਿਨ ਪਹਿਲਾਂ ਘਰ ਦੇ ਵਿੱਚ ਖੁਸ਼ੀ ਸੀ, ਤੁਹਾਨੂੰ ਨਹੀਂ ਲੱਗ ਰਿਹਾ ਹੈ?
ਇੱਕ ਦਿਨ ਪਹਿਲਾਂ ਅਸੀਂ ਸਾਰਾ ਪਰਿਵਾਰ, ਰਿਸ਼ਤੇਦਾਰ ਉਹਨਾਂ ਦੇ ਘਰ ਜਾ ਕੇ, ਉਹਨਾਂ ਦੀ ਜਗ੍ਹਾ ਜਾ ਕੇ ਅਸੀਂ ਸ਼ਗਨ ਕਰਕੇ ਆਏ ਹਾਂ ਜੀ। ਅੱਜ ਵਿਆਹ ਦੇ ਦਿਨ ਉਹ ਸਾਰੀ ਬਰਾਤ ਲੈ ਕੇ ਨਹੀਂ ਆਏ। ਅੱਜ ਇਹ ਸਾਨੂੰ ਮੈਸੇਜ ਪਹੁੰਚਾਇਆ ਜਾ ਰਿਹਾ ਹੈ ਕਿ ਸਾਨੂੰ ਦਾਜ ਚਾਹੀਦਾ। ਇਹ ਇਨਡਾਇਰੈਕਟਲੀ ਦਾਜ ਹੀ ਮੰਗਿਆ ਜਾ ਰਿਹਾ ਜੀ।
ਕੀ ਲੱਗਦਾ
ਦੱਸੋ ਸਾਡੇ ਪਰਿਵਾਰ ਤੇ ਕੀ ਬੀਤੀ ਹੋਊਗੀ
ਕੀ ਲੱਗਦਾ ਮੁੰਡੇ ਦੇ ਵੱਲੋਂ ਮ- ਮੰਗਿਆ ਜਾ ਰਿਹਾ ਕਿ ਪੇਰੈਂਟਸ ਇੱਦਾਂ ਦਬਾਅ ਪਾ ਰਹੇ?
ਜੀ? ਮੁੰਡਾ ਵੀ ਨਾਲ ਇਨਵੋਲਵ ਹੈ, ਪੇਰੈਂਟਸ ਵੀ ਇਨਵੋਲਵ ਹੈ। ਦੇਖੋ ਜੀ, ਦੋ ਸਾਲ ਤੋਂ ਜਿਹੜਾ ਮੁੰਡਾ ਗੱਲ ਕਰ ਰਿਹਾ, ਉਹ ਪੇਰੈਂਟਸ ਨਾਲ ਇਨਵੋਲਵ ਨਹੀਂ ਹੋਊਗਾ? ਉਹਦੀ ਫੈਮਿਲੀ ਇਨਵੋਲਵ ਨਹੀਂ ਹੋਏਗੀ? ਜਦ ਇੱਕ ਦੂਜੇ ਨਾਲ ਆਪਾਂ ਨਿਭਾਉਂਦੇ ਆ ਰਹੇ ਹਾਂ, ਦਿਨ ਤਿਉਹਾਰ ਪੁਗਾਉਂਦੇ ਆ ਰਹੇ ਹਾਂ, ਅੱਜ ਖੜੇ ਪੈਰ ਅਸੀਂ ਬਰਾਤ ਹੀ ਨਹੀਂ ਲੈ ਕੇ ਆਏ, ਇਹ ਚੀਜ਼ ਕੀ ਸ਼ੋਅ ਕਰਦੀ ਹੈ ਜੀ? ਦੱਸੋ।
ਬਸ thank you.
ਇੱਥੇ ਖੜਾਓ।
ਮੇਰਾ ਨਾਮ ਬੋਬੀ ਸ਼ਰਮਾ ਜੀ।
ਸਰ, ਕੀ ਹੋਇਆ, ਕਿੱਥੇ ਹੋਇਆ, ਕਿਵੇਂ ਹੋਇਆ?
ਅੱਜ ਸਾਡੇ ਇਲਾਕੇ ਦੇ ਵਿੱਚ ਆਕਾਸ਼ਪੁਰੀ ਦੇ ਵਿੱਚ ਬਰਾਤ ਆਣੀ ਸੀਗੀ ਔਰ ਖੁਸ਼ੀਆਂ ਦਾ ਘਰ ਸੀਗਾ, ਜਿੱਥੇ ਅੱਜ ਉਹ ਬੱਚੀ ਰੋ ਰਹੀ ਹੈ ਔਰ ਪਰਿਵਾਰ ਰੋ ਰਿਹਾ ਕਿਉਂਕਿ ਉਹ ਦਹੇਜ ਦੀ ਬਲੀ ਚੜ੍ਹ ਗਿਆ ਔਰ ਦਹੇਜ ਦੇ ਜਿਹੜੇ ਲਾਲਚੀ ਬੰਦੇ ਨੇ ਉਹਨਾਂ ਨੇ ਇਹਨਾਂ ਨੂੰ ਡਿਮਾਂਡ ਕੀਤੀ ਹੈ। ਮੁੰਡੇ ਦਾ ਨਾਮ ਰਤੇਸ਼ ਚਤਰੇਸ਼, ਉਹਦੇ ਫਾਦਰ ਦਾ ਨਾਮ ਗੋਪਾਲ, ਮੋਰਿੰਡੇ ਦੇ ਵਿੱਚ ਸ਼ੋਕਰਾ ਦੀ ਉਹਨਾਂ ਦੀ ਦੁਕਾਨ ਆ ਔਰ ਇੱਥੇ ਉਹਨਾਂ ਦੇ ਮਾਮੇ ਦੀ ਮੈਡੀਕਲ ਸਟੋਰ ਹੈ।
ਚਿਤਰੇਸ਼।
ਕੀ ਨਾਮ ਹੈ ਉਹਦਾ?
ਮਸਤਾਨਾ ਮਕੈਨੀਕਲ ਵਰਕ।
ਮ- ਮਸਤਾਨਾ ਮਕੈਨੀਕਲ ਵਰਕ ਦੇ ਨਾਮ ਤੇ ਹੈ। ਇਹ ਜਿਹੜੇ ਦਹੇਜ ਦੇ ਲਾਲਚੀ ਬੰਦੇ ਨੇ, ਅੱਜ ਅਸੀਂ ਇੱਥੇ ਆਏ ਹਾਂ ਪ੍ਰਸ਼ਾਸਨ ਨੂੰ ਦੱਸਣ ਕਿ ਜਿਹੜੇ ਘਰ ਦੇ ਵਿੱਚ ਖੁਸ਼ੀਆਂ ਦਾ ਮਾਹੌਲ ਬਣਿਆ ਹੋਇਆ ਸੀ, ਅੱਜ ਉੱਥੇ ਰੋਣਾ ਧੋਣਾ ਲੱਗਾ ਹੋਇਆ ਵਾ, ਲੜਕੀ ਬਾਰ-ਬਾਰ ਬੇਹੋਸ਼ ਹੋ ਰਹੀ ਹੈ। ਜੇ ਅਸੀਂ ਉਹਨੂੰ ਜਾ ਕੇ ਬੁਲਾਉਂਦੇ ਹਾਂ ਕਿ ਕੋਈ ਗੱਲ ਨਹੀਂ ਬੇਟਾ, ਹੌਸਲਾ ਕਰ, ਕਿ ਅੱਜ ਪਹਿਲਾਂ ਹੀ ਪਤਾ ਲੱਗ ਗਿਆ ਕਿ ਇਹ ਦਹੇਜ ਦੇ ਲਾਲਚੀ ਬੰਦੇ ਜਿਹੜੇ ਆ, ਟਾਈਮ ਤੋਂ ਪਹਿਲਾਂ ਪਤਾ ਲੱਗ ਗਿਆ, ਤੇਰੀ ਜ਼ਿੰਦਗੀ ਨਹੀਂ ਖਰਾਬ ਹੋਈ। ਲੇਕਿਨ ਫਿਰ ਵੀ ਉਹ ਬੱਚੇ ਤੇ ਕੀ ਬੀਤ ਰਹੀ ਹੈ ਜਿਹਦੀ ਬਰਾਤ ਨਾ ਆਈ ਹੋਵੇ ਔਰ ਲੋਕਾਂ ਨੂੰ ਜਵਾਬ ਦੇਣਾ ਪੈਂਦਾ। ਅੱਜ ਅਸੀਂ ਪੁਲਿਸ ਪ੍ਰਸ਼ਾਸਨ ਕੋਲ ਅੱਠ ਨੰਬਰ ਥਾਣੇ 'ਚ ਆਏ ਹਾਂ, ਇਹ ਡਿਮਾਂਡ ਕਰਨ ਆਏ ਹਾਂ ਕਿ ਇਹੋ ਜਿਹੇ ਦਹੇਜ ਦੇ ਲਾਲਚੀਆਂ ਨੂੰ ਸਖਤ ਤੋਂ ਸਜ਼ਾ ਸਜ਼ਾ ਦੇ ਕੇ ਕੁੜੀ ਨੂੰ ਇਨਸਾਫ ਦਿੱਤਾ ਜਾਵੇ।
ਹੋਇਆ ਕੀ ਹੈ ਜੀ? ਕੁ- ਅਹ ਕੀ ਮੁੰਡੇ ਵਾਲੇ ਕੀ?
ਮੇਰੀ ਕੁੜੀ ਦਾ।
ਹੋਇਆ ਕੀ ਹੈ ਜੀ? ਕੁ- ਅਹ ਕੀ ਮੁੰਡੇ ਵਾਲੇ ਕੀ
ਮੇਰੀ ਕੁੜੀ ਦਾ ਵਿਆਹ ਸੀਗਾ ਜੀ, ਮੁੰਡੇ ਵਾਲੇ ਬਰਾਤ ਲੈ ਕੇ ਨਹੀਂ ਆਏ, ਸਾਡੀ ਬੜੀ ਅਸੀਂ ਬੇਇੱਜ਼ਤੀ ਹੋਈ ਹੈ।
ਕਿਹੜੀ ਜਗ੍ਹਾ ਤੋਂ ਆਣੀ ਸੀਗੀ ਜੀ ਬਰਾਤ?
ਕਿੰਨੀ ਦੇਰ ਹੋ ਗਈ ਸ਼ਗਨ ਸ਼ਗਨ ਕਿੰਨੀ ਦੇਰ ਹੋਇਆ ਸੀ ਹੋ ਗਏ ਨੂੰ?
ਸ਼ਗਨ ਕੱਲ੍ਹ ਕੀਤਾ ਸੀਗਾ ਜੀ ਉਹਨਾਂ ਨੇ, ਜਿੱਦਾਂ ਅਸੀਂ ਕਿਹਾ ਉੱਦਾਂ ਹੀ ਕੀਤਾ। ਮੁੰਦਰੀਆਂ ਦੀ ਮਿਲਣੀਆਂ, ਮੋਰਿੰਡੇ ਗਏ ਸੀਗੇ ਜੀ ਸ਼ਗਨ ਦੇਣ ਲਈ,
ਕਿਹੜੀ ਜਗ੍ਹਾ ਕਿਹੜੀ ਜਗ੍ਹਾ ਸ਼ਗਨ ਕਰਨ ਗਏ ਸੀ ਤੁਸੀਂ?
ਹੋਟਲ ਕਰਾਊਨ।
ਹੋਟਲ ਕਰਾਊਨ ਸੀਗਾ, ਉੱਥੇ ਗਏ ਸੀਗੇ। ਜਿੱਦਾਂ ਉਹਨਾਂ ਨੇ ਕਿਹਾ ਅਸੀਂ ਉੱਦਾਂ ਹੀ ਉਹਨਾਂ ਦਾ ਕਹਿਣਾ ਮੰਨਿਆ। ਮੁੰਦੀਆਂ ਨਾਲ ਮਿਲਣੀ ਕਹੀ ਚਾਰਾਂ ਦੀ, ਅਸੀਂ ਉਹੀ ਕੀਤੀ। ਫਿਰ ਜੋ ਹੁੰਦਾ ਸਮਾਨ ਇਲੈਕਟ੍ਰੀਸ਼ਨ ਇਲੈਕਟ੍ਰਿਨ ਦਾ, ਏਸੀ, ਜੋ ਵੀ ਕੁਛ ਬਹੁਤ ਕੁਛ ਸੀਗਾ, ਹੁਣ ਮੈਂ ਕੀ ਦੱਸਾਂ ਤੁਹਾਨੂੰ ਮੈਂ। ਅਤੇ ਉਹਨਾਂ ਦੇ ਨਾ ਚਿਹਰੇ ਕੈਸ਼ ਮੈਂ ਇੱਕ ਲੱਖ ਇੱਕ ਹਜ਼ਾਰ ਰੁਪਇਆ ਚਲੋ ਸ਼ਗਨ ਪਾਇਆ, ਬਾਕੀ ਇਕਵੰਜਾ ਇਕਵੰਜਾ ਸੌ ਸਾਰਿਆਂ ਨੂੰ ਪਾਏ। ਅਠਾਈ ਮਿਲਣੇ ਲਿੱਤੀਆਂ ਨੇ ਮੇਰੇ ਕੋਲ, ਕਹਿ ਕੇ ਅਠਾਈ ਮਿਲਣੀਆਂ ਲਿੱਤੀਆਂ ਉਹਨਾਂ ਨੇ ਮੇਰੇ ਕੋਲ।
ਉਹਨਾਂ ਨੇ ਸਾਡੇ ਨਾਲ ਬਹੁਤ ਗਲਤ ਕੀਤਾ, ਸਾਡੇ ਨਾਲ ਬਹੁਤ ਗਲਤ ਹੋਇਆ, ਸਾਡੀ ਕੁੜੀ ਮਰਨ ਲੱਗੀ ਜੀ।
ਅਸੀਂ ਕਿਹਾ ਚੱਲ ਕੋਈ ਗੱਲ ਨਹੀਂ। ਫਿਰ ਵਿਚੋਲਣ ਦੇ ਥਰੂ ਉਹਨਾਂ ਨੇ ਸਾਨੂੰ ਦਿੱਤਾ ਵੀ ਪੱਚੀ ਲੱਖ ਕੈਸ਼ ਚਾਹੀਦਾ ਸਾਨੂੰ, ਕਰੇਟਾ ਗੱਡੀ ਚਾਹੀਦੀ ਹੈ।
ਕਦੋਂ ਗੱਲ ਹੋਈ ਹੈ? ਕਦੋਂ ਕਦੋਂ ਹੋਇਆ ਹੈ?
ਕੱਲ੍ਹ ਜੀ ਅਸੀਂ ਕੁੜੀ ਦਾ ਸ਼ਗਨ ਕਰਕੇ ਆਏ ਹਾਂ।
ਕੱਲ੍ਹ ਉਹਨਾਂ ਦੇ ਚਿਹਰੇ ਮੁਰਝਾਏ ਹੋਏ ਸੀ ਜਦੋਂ ਅਸੀਂ ਸ਼ਗਨ ਦੇ ਕੇ ਆਏ ਹਾਂ ਜੀ।
ਇੱਕ ਮਿੰਟ।
ਸਾਨੂੰ ਜੋ ਵਿਚੋਲਣ ਨੇ ਅੱਜ ਕਿਹਾ ਵੀ ਤੁਹਾਨੂੰ ਪੱਚੀ ਲੱਖ ਕਿਹਾ ਵਾ, ਉਹਨਾਂ ਨੇ ਕਰੇਟਾ ਗੱਡੀ ਕਹੀ, ਅਸੀਂ ਕਿਹਾ ਕੋਈ ਗੱਲ ਨਹੀਂ।
ਕਾਰਨ ਕੀ ਹੋਇਆ ਜੀ ਐ- ਐਨ ਮੌਕੇ ਤੇ ਛੱਡਣ ਦਾ ਜੀ?
ਇਹੀ ਹੋ ਸਕਦਾ ਵੀ ਮੇਰੇ ਤੋਂ ਨਹੀਂ ਦੇ ਸਕਿਆ ਮੈਂ ਦਹੇਜ।
ਐਨ ਮੌਕੇ
ਸਰ, ਜਿਹੜੀ ਮੈਰਿਜ ਕਰਾਈ ਸੀ ਕਿਸੇ ਮੈਰਿਜ ਬਿਊਰੋ ਕਿਸੇ ਮੈਰਿਜ ਬਿਊਰੋ ਤੋਂ ਕਰਵਾ ਰਹੇ ਸੀਗੇ ਜਾਂ
ਦਹੇਜ ਮੰਗਦੇ ਹੋਣੇ ਆ, ਹੋਰ ਕੀ ਹੋਣਾ। ਨਹੀਂ ਨਹੀਂ, ਘਰ ਦੇ ਸੀ ਸਾਡੇ,
ਸਾਡੇ ਦੋਨੋਂ
ਘਰ ਦੇ?
ਜਿਹੜਾ ਜਿਹਨੇ ਸਾਡੀ ਕਰਾਈ ਆ ਉਹ ਉਹਨਾਂ ਦੇ ਵੀ ਰਿਸ਼ਤੇਦਾਰ ਨੇ, ਸਾਡੇ ਵੀ ਰਿਸ਼ਤੇਦਾਰ ਨੇ।
ਜੀ
ਔਰ ਉਹ ਫਿਰ ਸ਼ਾਮ ਨੂੰ ਜਦੋਂ ਬੁਲਾਇਆ ਸਾਨੂੰ ਵੀ ਤੁਸੀਂ ਆ ਜਾਓ, ਬੁਲਾਉਣ ਤੋਂ ਬਾਅਦ ਸਾਡੇ ਕੋਲੋਂ ਉਹਨਾਂ ਨੇ ਮਾਫੀਆਂ ਮੰਗੀਆਂ।
ਜੀ
ਉਹਨਾਂ ਦਾ ਕੌਂਸਲਰ ਹੈ, ਬੇਸ਼ੱਕ ਤੁਸੀਂ ਉਹਨਾਂ ਦੇ ਮੋਤਬਰ ਬੰਦੇ ਆਏ, ਸਾਡੇ ਮੁੰਡੇ ਦੀ ਗਲਤੀ, ਸਾਡੀ ਗਲਤੀ ਹੈ, ਸਾਡੇ ਤੋਂ ਗਲਤੀ ਹੋ ਗਈ, ਮਾਫ ਕਰ ਦਿਓ।
ਜੀ
ਮੈਂ ਕਿਹਾ ਮੈਂ ਕਿੱਦਾਂ ਮਾਫ ਕਰਾਂ, ਮੈਨੂੰ ਦੱਸੋ ਤੁਹਾਡੀ ਕੁੜੀ ਨਾਲ ਬੀਤੀ ਹੁੰਦੀ ਤੁਹਾਡੇ ਦਿਲ 'ਤੇ ਕੀ ਬੀਤਦੀ।
ਜੀ। ਸਰ, ਅੱਜ ਬਰਾਤ ਆਣੀ ਸੀਗੀ?
ਉਹ ਮੌਕੇ ਤੇ ਕਹਿਣ ਲੱਗੇ
ਅੱਜ ਬਰਾਤ ਆਣੀ ਸੀ ਸਵੇਰੇ ਨੌ ਵਜੇ ਦਾ ਕਾਰਡ ਮੇਰੇ ਕੋਲ, ਤੁਸੀਂ ਪੜ੍ਹ ਲਓ, ਨੌ ਵਜੇ ਦਾ ਟਾਈਮ ਸੀਗਾ ਜੀ।
ਓਕੇ, ਕਿੱਥੇ ਆਣੀ ਸੀਗੀ?
ਇਹ ਲਾ ਕਾਸਾ ਲਾ ਬੈਰਨ ਹੈ ਜੀ, ਆਪਣੇ ਥ੍ਰੀ ਕੇ ਪੁਲ ਉੱਤਰ ਦੇ ਸਾਰ ਨਾਲ ਹੀ,
ਫਿਰੋਜ਼ਪੁਰ ਰੋਡ ਤੇ।
ਬਸ ਠੀਕ।
ਫਿਰੋਜ਼ਪੁਰ ਰੋਡ ਦੇ ਉੱਪਰ ਜੀ।
ਤੇ ਹੁਣ ਮੰਗ ਕੀ ਕਰਦੇ ਹੋ?
ਮੰਗ ਕੀ ਕਰਦੇ ਹੋ ਤੁਸੀਂ?
ਅ, ਥਾਣੇ ਦੇ ਬਾਹਰ ਪਹੁੰਚੇ ਹੋ, ਕੀ ਮੰਗ ਕੀ ਕਰਦੇ?
ਜੇ ਕਾਨੂੰਨ ਹੈਗਾ ਜੀ, ਮੈਨੂੰ ਇਨਸਾਫ ਚਾਹੀਦਾ।
ਤੁਸੀਂ ਦੇਤਾ ਜੀ ਆਪਣੀ ਦਰਖਾਸਤ ਦੇਤੀ?
ਜਾਣਾ ਜੀ ਅੰਦਰ ਹੁਣ।
ਬਸ ਠੀਕ।
ਮੈਂ ਹੁਣ ਬਹੁਤ ਉੱਚਾ ਬੋਲ ਬੋਲ ਨਹੀਂ ਸਕਦਾ, ਛੱਡੂਗਾ ਮੈਂ ਹੈ ਨਹੀਂ ਇਹਨਾਂ ਨੂੰ। ਮੇਰਾ ਇਹਨਾਂ ਨੇ ਜੋ ਨੁਕਸਾਨ ਕੀਤਾ, ਮੈਂ ਮੁੰਡਾ ਬਾਹਰ ਕੈਨੇਡਾ ਭੇਜਿਆ ਜੀ, ਔਰ ਮੇਰਾ ਮੁੰਡਾ ਵੀ ਨਹੀਂ ਆਇਆ ਸਕਿਆ ਵਿਆਹ ਦੇ ਵਿੱਚ, ਵੀ ਚੱਲ ਕੋਈ ਗੱਲ ਨਹੀਂ, ਕੁੜੀ ਆਪਣੇ ਘਰ ਚਲੀ ਜਾਵੇ।
ਇਹ ਹੁਣ ਤੁਸੀਂ ਕਹਿਣਾ ਚਾਹੁੰਦੇ ਹੋ ਵੀ ਦਹੇਜ ਦੇ ਕਾਰਨ ਉਹ ਬਰਾਤ ਨਹੀਂ ਲੈ ਕੇ ਆਏ?
ਦਹੇਜ ਦੇ
ਇਹੀ ਇਹੀ ਆ ਜੀ, ਹੋਰ ਹੈ ਸਾਲਾ ਸਿਆਪਾ ਕਿਸ ਗੱਲ ਦਾ, ਇਹੀ ਆ।
ਇਹਨਾਂ ਨੂੰ ਪੈਸੇ ਮੂੰਹ ਨਾ ਭਰ ਦਿਓ, ਫਿਰ ਠੀਕ ਨੇ। ਕੀ ਕਰੀਏ ਜੀ, ਦੱਸੋ ਕਿੱਧਰ ਜਾਈਏ?
ਕਿੰਨੇ ਕੁ ਅ, ਪੈ- ਪੈਸੇ ਆ ਜਿਹੜੇ ਤੁਸੀਂ ਹਲੇ ਤੱਕ ਦੇ ਚੁੱਕੇ ਹੋ ਉਹਨਾਂ ਨੂੰ, ਕਿੰਨੇ ਕੁ ਅਮਾਉਂਟ ਤੱਕ ਦੀ ਦਹੇਜ ਦੇ
ਸਾਡਾ ਤੀਹ ਲੱਖ ਰੁਪਏ ਦਾ ਖਰਚਾ ਹੋ ਚੁੱਕਾ ਜੀ ਅਜੇ ਤੱਕ।
ਵੀਹ ਤੋਂ ਉੱਪਰ ਤਾਂ ਮੇਰਾ ਕੈਸ਼ ਚੱਲ ਚੁੱਕਾ ਜੀ।
ਜੀ।
ਬਾਕੀ ਮੈਂ ਕਿਸੇ ਦਾ ਦੇਣਾ, ਉਹ ਦੇਣਾ ਲੈਣਾ ਮੇਰਾ ਹੈਗਾ, ਉਹ ਮੈਂ ਦਊਂਗਾ ਜੀ, ਉਹਨਾਂ ਨੂੰ ਤਾਂ ਮੈਨੂੰ ਦੇਣਾ ਹੀ ਪੈਣਾ।
ਬਸ ਠੀਕ।
ਤੁਸੀਂ ਜਾ ਕੇ ਪੁੱਛ ਸਕਦੇ ਹੋ, ਕਾਸਾ ਲਾ ਬੈਰਨ ਕੋਈ ਵੀ ਜਾ ਕੇ ਪੁੱਛ ਸਕਦਾ ਵੀ ਮੈਂ ਪੈਸੇ ਦੇਤੇ ਉਹਨਾਂ ਨੂੰ ਕਿ ਨਹੀਂ ਦੇਤੇ।
ਅੱਖਾਂ 'ਚ ਆਂਸੂ ਹੈ, ਲੇਕਿਨ ਅੱਜ ਤੁਸੀਂ ਆਪਣੀ ਕੁੜੀ ਦੀ ਵਿਦਾਈ ਕਰਨੀ ਸੀਗੀ ਤੇ ਕੀ ਹੋਇਆ ਕੀ?
ਹਾਂਜੀ। ਬਰਾਤ ਨਹੀਂ ਆਈ।
ਹਾਂਜੀ,
ਬਰਾਤ ਨਹੀਂ ਆਈ।
ਕੀ ਕਾਰਨ ਹੈ ਜਿਹੜਾ ਬਰਾਤ ਨਹੀਂ ਆਈ ਜੀ?
ਦਾਜ ਹੀ।
ਕਿੰਨਾ ਕੁ ਦਾਜ ਮੰਗ ਰਹੇ ਸੀਗੇ?
ਲੱਗਦਾ ਮੈਡਮ ਜੇ ਅੱਜ ਦਾਜ ਦੇ ਦਿੰਦੇ ਤੇ ਕੱਲ ਨੂੰ ਵੀ ਤੁਹਾਨੂੰ ਹੋਰ ਇੰਪ੍ਰੈ- ਉਹ ਕਰਨਾ ਪੈਣਾ ਸੀਗਾ, ਕਿ ਲੱਗਦਾ ਨਹੀਂ ਇੱਕ ਪਾਸੋਂ ਫਾਇਦਾ ਵੀ ਹੋਇਆ ਕਿ ਕੱਲ ਨੂੰ ਕੁਝ ਹੋਰ ਮਿਸ ਹੈਪਨਿੰਗ ਨਾ ਹੋ ਜਾਂਦੀ ਲੜਕੀ ਨਾਲ ਤੁਹਾਡੀ, ਕਿ ਉਹਨਾਂ ਦਾ ਪਹਿਲਾਂ ਹੀ ਸਾਰਾ ਕੁਝ ਸਾਹਮਣੇ ਆ ਗਿਆ।
ਜੀ।
ਤਾਂ ਹੀ ਤਾਂ ਕਾਨੂੰਨ ਦੀ ਸ਼ਰਨ ਚ ਆਏ ਆ ਜੀ, ਸਾਡੇ ਨਾਲ ਆ ਹੋਈ ਆ।
ਮੁੰਡਾ ਮੁੰਡਾ ਕੀ ਕਰਦਾ ਸੀਗਾ, ਕਿੰਨੇ ਰਿਸ਼ਤਾ ਕਰਾਇਆ ਸੀਗਾ, ਕੀ ਹੋਇਆ, ਗੱਲ ਕਿੱਥੋਂ ਸ਼ੁਰੂ ਹੋਈ?
ਇਸ ਰਿਸ਼ਤੇ ਵਿੱਚ ਘਰ ਦੇ ਹੀ ਸੀ,
ਅੱਛਾ,
ਜਿਹਨੇ ਰਿਸ਼ਤਾ ਕਰਾਇਆ ਸੀ, ਘਰ ਦੇ ਰਿਸ਼ਤੇਦਾਰ ਹੈ ਉਹ।
ਦੋਨੋਂ ਫੈਮਲੀਆਂ ਦੇ ਕਾਮਨ।
ਦੋਨੋਂ ਫੈਮਲੀਆਂ ਨੂੰ ਜਾਣਦੇ ਆ, ਹਾਂਜੀ, ਚੰਗੀ ਤਰ੍ਹਾਂ।
ਮਹਿੰਦੀਆਂ ਲੱਗ ਚੁੱਕੀਆਂ ਸੀਗੀਆਂ ਜੀ?
ਮਹਿੰਦੀ ਦੀ ਰਸਮ ਸਾਰੀ ਰਸਮ ਹੋ ਗਈ ਜੀ।
ਇੱਕ ਮਿੰਟ ਜੀ, ਇਹਨਾਂ ਨੂੰ ਦੱਸਣ ਦਿਓ। ਇੱਕ ਮਿੰਟ,
ਸ- ਮੈਂ ਮਹਿੰਦੀ ਦੀ ਰਸਮ ਹੋਈ ਹੈ ਸਾਰੀ, ਲੱਗੇ ਹੋਏ।
ਆਹ ਦੇਖੋ ਮਹਿੰਦੀ ਦੀ ਰਸਮ ਜੀ, ਆਹ ਦੇਖੋ, ਆਹ ਮਹਿੰਦੀ ਦੀ ਹੋਰ ਦੇਖ ਲਓ, ਸਾਰੀਆਂ ਜਨਾਨੀਆਂ ਦੇ ਦੇਖ
ਇੱਕ ਮਿੰਟ ਬਾਅਦ ਹੋਈ।
ਕੁੜੀ ਤੇ ਚੂੜਾ ਪਾਇਆ ਹੋਇਆ ਜੀ ਘਰੇ।
ਲਓ।
ਘਰੇ ਚੂੜਾ ਪਾਇਆ, ਕੁੜੀ ਤਿਆਰ ਪਈ ਆ, ਬਿਲਕੁਲ ਦੇਖੋ।
ਚੂੜਾ ਪਾਇਆ ਜੀ, ਕੁੜੀ ਬਿਊਟੀ ਪਾਰਲਰ ਤੋਂ ਤਿਆਰ ਹੋ ਕੇ ਆ ਗਈ।
ਚੂੜਾ ਪਾਇਆ, ਮੈਂ ਕਿੱਦਾਂ ਲਾਵਾਂ ਉਹਦਾ ਚੂੜਾ, ਕਿੱਦਾਂ?
ਹੁਣ ਥਾਣੇ 'ਚ ਕੰਪਲੇਂਟ ਕੀਤੀ ਹੈ ਜੀ?
ਹਾਂਜੀ।
ਤੇ ਕੀ ਲੱਗਦਾ ਜੀ
ਕੀ ਮੰਗ ਕੀ ਹੈ ਤੁਹਾਡੀ?
ਮੰਗ ਹੈ ਮੈਨੂੰ ਇਨਸਾਫ ਮਿਲੇ ਮੇਰੀ ਕੁੜੀ ਨੂੰ।
ਕਿੱਦਾਂ ਦਾ ਇਨਸਾਫ ਮੰਗਦੇ, ਕਿੱਦਾਂ ਦਾ ਇਨਸਾਫ ਚਾਹੁੰਦੇ?
ਇਹੋ ਜਿਹੇ ਬੰਦਿਆਂ ਤੇ।
ਇੱਕ ਮਿੰਟ ਜੀ, ਇੱਕ ਮਿੰਟ।
ਕਾਰਵਾਈ ਹੋਣੀ?
ਕਾਰਵਾਈ ਕੀਤੀ ਜਾਣੀ ਚਾਹੀਦੀ।
Thank you.
ਦੀ ਪਈ ਹੈ ਔਰ ਕਿਹਾ ਜਾਂਦਾ ਹੈ ਕਿ ਅੱਜ ਵੀ ਲੋਕ ਜਿਹੜੇ ਦਹੇਜ ਦੇ ਲੋਭੀ ਹੈਗੇ ਨੇ, ਇਸ ਤਰ੍ਹਾਂ ਦੇ ਕਾਰ ਕਰਦੇ ਨੇ ਜਿੱਥੇ ਕਿ ਲੋਕਾਂ ਨੂੰ, ਕੁੜੀਆਂ ਨੂੰ ਭੁਗਤਣਾ ਪੈਂਦਾ, ਮਾਪਿਆਂ ਨੂੰ ਭੁਗਤਣਾ ਪੈਂਦਾ।
ਕੀ ਕਹਿਣਾ ਚਾਹੋਗੇ ਆ ਜਿਹੜਾ ਅੱਜ ਦਾ ਇਹ ਵਾਕਿਆ ਹੋਇਆ ਵਾ, ਬਰਾਤ ਨਹੀਂ ਆਈ ਤਾਂ?
ਦੇਖੋ ਜੀ, ਅੱਜ ਤੱਕ ਅਸੀਂ ਖਬਰਾਂ 'ਚ, ਕਿਤਾਬਾਂ 'ਚ ਸੁਣਦੇ ਆਏ ਹਾਂ, ਗੱਲਾਂ ਕਰਦੇ ਆਏ ਹਾਂ, ਸੁਣਦੇ ਆਏ ਹਾਂ, ਖੈਰ ਖਬਰ ਦੇਖਦੇ ਆਏ ਹਾਂ। ਅੱਜ ਇਹ ਚੀਜ਼ ਸਾਕਸ਼ਾਤ ਸਾਡੇ ਸਿਰ 'ਤੇ ਪਈ ਹੈ, ਸਾਡੀ ਫੈਮਿਲੀ 'ਤੇ ਪਈ ਹੈ, ਸਾਡੀ ਕੁੜੀ 'ਤੇ ਪਈ ਹੈ। ਦੋ ਮਹੀਨੇ ਦੋ ਸਾਲ ਪਹਿਲਾਂ ਤਾਂ ਰੋਕਾ ਕੀਤਾ ਹੋਵੇ, ਪਰਿਵਾਰ ਨੂੰ ਪਤਾ ਹੋਵੇ, ਦੋ ਸਾਲਾਂ ਦਾ ਇੱਕ ਦੂਜੇ ਨਾਲ ਲੈਣ ਦੇਣ ਚੱਲ ਰਿਹਾ ਹੋਵੇ, ਦਿਨ ਤਿਉਹਾਰ ਭੁਗਾ ਰਹੇ ਹੋਣ, ਤੇ ਦੋ ਸਾਲਾਂ ਬਾਅਦ ਕੱਲ੍ਹ ਅਸੀਂ ਕੁੜੀ ਦਾ ਸ਼ਗਨ ਕਰਕੇ ਆਏ ਹਾਂ ਜੀ, ਹੋਟਲ ਕਰਾਊਨ ਮੋਰਿੰਡੇ। ਮੋਰਿੰਡੇ ਤੋਂ ਬਰਾਤ ਆਣੀ ਸੀਗੀ ਜੀ। ਅੱਜ ਦਾ ਅਸੀਂ ਵਿਆਹ ਰੱਖਿਆ। ਅੱਜ ਸਵੇਰੇ ਵਿਚੋਲਿਆਂ ਦੇ ਥਰੂ ਮੁੰਡੇ ਵਾਲਿਆਂ ਨੇ ਮੈਸੇਜ ਭੇਜਿਆ ਕਿ ਸਾਨੂੰ ਪੱਚੀ ਲੱਖ ਰੁਪਏ ਕੈਸ਼ ਪਲੱਸ ਕਰੇਟਾ ਦੀ ਡਿਮਾਂਡ, ਤਾਂ ਅਸੀਂ ਸਾਰੀ ਬਰਾਤ ਲੈ ਕੇ ਆਵਾਂਗੇ, ਵਰਨਾ ਅਸੀਂ ਨਹੀਂ ਆਵਾਂਗੇ।
ਮੁੰਡਾ ਕਰਦਾ ਕੀ ਸੀ?
ਮੁੰਡਾ ਉਹਨਾਂ ਦਾ ਹਾਈਡ੍ਰੋਲਿਕ ਬਿਜ਼ਨਸ ਹੈਗਾ ਉਹਨਾਂ ਦਾ ਆਪਣਾ।
ਤੇ ਫਿਰ ਵੀ ਅਸੀਂ ਬਾਰਾਂ, ਇੱਕ, ਦੋ ਵਜੇ ਤੱਕ ਅਸੀਂ ਸਾਰਾ ਪਰਿਵਾਰ, ਸਾਰਾ ਰਿਸ਼ਤੇਦਾਰ, ਸਾਰਾ ਸਮਾਜ ਅਸੀਂ ਦੇਖਦੇ ਰਹੇ, ਇੰਤਜ਼ਾਰ ਕਰਦੇ ਰਹੇ। ਹਾਰ ਕੇ ਉਹਨਾਂ ਨੂੰ ਕਾਲ ਕਰੀ ਗਏ, ਉਹਨਾਂ ਨੇ ਪਹਿਲਾਂ ਤਾਂ ਫੋਨ ਨਹੀਂ ਚੱਕੇ। ਬਾਅਦ ਚੋਂ ਉਹਨਾਂ ਨੇ ਵਿਚੋਲੇ ਦੇ ਥਰੂ ਇੱਕ ਕਾਮਨ ਮੀਟਿੰਗ ਪੁਆਇੰਟ ਤੇ, ਜੋ ਕਿ ਨੀਲੋ ਨਹਿਰ ਦੇ ਵਿੱਚ ਥੱਲੇ ਇੱਕ ਪਾਰਕ ਜਿਹਾ ਹੈਗਾ, ਉੱਥੇ ਕਾਮਨ ਪੁਆਇੰਟ ਤੇ ਬੁਲਾਇਆ। ਉੱਥੇ ਉਹ ਸਾਰਾ ਆਪਣਾ ਕੁਨਬਾ, ਸਾਰਾ ਆਪਣਾ ਮੋਰਿੰਡੇ ਦੇ ਜਿਹੜੇ ਆਬੂਦਾਰ ਸੀਗੇ, ਜੋ ਵੀ ਸੀਗੇ, ਉਹ ਨਾਲ ਲੈ ਕੇ ਆਏ ਤੇ ਉਹਨਾਂ ਨੇ ਉੱਥੇ ਸਾਡੇ ਤੋਂ ਮਾਫੀਆਂ ਮੰਗੀ ਤੇ ਬਾਅਦ ਚੋਂ ਖੜੇ ਪੈਰ ਕਹਿਣ ਲੱਗੇ ਜੀ ਹੁਣ ਸਾਡਾ ਮੁੰਡਾ ਨਹੀਂ ਮੰਨ ਰਿਹਾ ਜੀ, ਇਹ ਹੈ ਜੀ, ਉਹ ਹੈ ਜੀ। ਦੱਸੋ ਇਹ ਕਿੱਥੇ ਦਾ ਇਨਸਾਫ ਹੋਇਆ ਜੀ?
ਇੱਕ ਦਿਨ ਪਹਿਲਾਂ ਘਰ ਦੇ ਵਿੱਚ ਖੁਸ਼ੀ ਸੀ, ਤੁਹਾਨੂੰ ਨਹੀਂ ਲੱਗ ਰਿਹਾ ਹੈ?
ਇੱਕ ਦਿਨ ਪਹਿਲਾਂ ਅਸੀਂ ਸਾਰਾ ਪਰਿਵਾਰ, ਰਿਸ਼ਤੇਦਾਰ ਉਹਨਾਂ ਦੇ ਘਰ ਜਾ ਕੇ, ਉਹਨਾਂ ਦੀ ਜਗ੍ਹਾ ਜਾ ਕੇ ਅਸੀਂ ਸ਼ਗਨ ਕਰਕੇ ਆਏ ਹਾਂ ਜੀ। ਅੱਜ ਵਿਆਹ ਦੇ ਦਿਨ ਉਹ ਸਾਰੀ ਬਰਾਤ ਲੈ ਕੇ ਨਹੀਂ ਆਏ। ਅੱਜ ਇਹ ਸਾਨੂੰ ਮੈਸੇਜ ਪਹੁੰਚਾਇਆ ਜਾ ਰਿਹਾ ਹੈ ਕਿ ਸਾਨੂੰ ਦਾਜ ਚਾਹੀਦਾ। ਇਹ ਇਨਡਾਇਰੈਕਟਲੀ ਦਾਜ ਹੀ ਮੰਗਿਆ ਜਾ ਰਿਹਾ ਜੀ।
ਕੀ ਲੱਗਦਾ
ਦੱਸੋ ਸਾਡੇ ਪਰਿਵਾਰ ਤੇ ਕੀ ਬੀਤੀ ਹੋਊਗੀ
ਕੀ ਲੱਗਦਾ ਮੁੰਡੇ ਦੇ ਵੱਲੋਂ ਮ- ਮੰਗਿਆ ਜਾ ਰਿਹਾ ਕਿ ਪੇਰੈਂਟਸ ਇੱਦਾਂ ਦਬਾਅ ਪਾ ਰਹੇ?
ਜੀ? ਮੁੰਡਾ ਵੀ ਨਾਲ ਇਨਵੋਲਵ ਹੈ, ਪੇਰੈਂਟਸ ਵੀ ਇਨਵੋਲਵ ਹੈ। ਦੇਖੋ ਜੀ, ਦੋ ਸਾਲ ਤੋਂ ਜਿਹੜਾ ਮੁੰਡਾ ਗੱਲ ਕਰ ਰਿਹਾ, ਉਹ ਪੇਰੈਂਟਸ ਨਾਲ ਇਨਵੋਲਵ ਨਹੀਂ ਹੋਊਗਾ? ਉਹਦੀ ਫੈਮਿਲੀ ਇਨਵੋਲਵ ਨਹੀਂ ਹੋਏਗੀ? ਜਦ ਇੱਕ ਦੂਜੇ ਨਾਲ ਆਪਾਂ ਨਿਭਾਉਂਦੇ ਆ ਰਹੇ ਹਾਂ, ਦਿਨ ਤਿਉਹਾਰ ਪੁਗਾਉਂਦੇ ਆ ਰਹੇ ਹਾਂ, ਅੱਜ ਖੜੇ ਪੈਰ ਅਸੀਂ ਬਰਾਤ ਹੀ ਨਹੀਂ ਲੈ ਕੇ ਆਏ, ਇਹ ਚੀਜ਼ ਕੀ ਸ਼ੋਅ ਕਰਦੀ ਹੈ ਜੀ? ਦੱਸੋ।
ਬਸ, thank you.
ਇੱਥੇ ਖੜਾ।
ਮੇਰਾ ਨਾਮ ਬੋਬੀ ਸ਼ਰਮਾ ਹੈ ਜੀ।
ਸਰ, ਕੀ ਹੋਇਆ, ਕਿੱਥੇ ਹੋਇਆ, ਕਿਵੇਂ ਹੋਇਆ?
ਅੱਜ ਸਾਡੇ ਇਲਾਕੇ ਦੇ ਵਿੱਚ ਆਕਾਸ਼ਪੁਰੀ ਦੇ ਵਿੱਚ ਬਰਾਤ ਆਣੀ ਸੀਗੀ ਔਰ ਖੁਸ਼ੀਆਂ ਦਾ ਘਰ ਸੀਗਾ, ਜਿੱਥੇ ਅੱਜ ਉਹ ਬੱਚੀ ਰੋ ਰਹੀ ਹੈ ਔਰ ਪਰਿਵਾਰ ਰੋ ਰਿਹਾ ਕਿਉਂਕਿ ਉਹ ਦਹੇਜ ਦੀ ਬਲੀ ਚੜ੍ਹ ਗਿਆ। ਔਰ ਦਹੇਜ ਦੇ ਜਿਹੜੇ ਲਾਲਚੀ ਬੰਦੇ ਨੇ, ਉਹਨਾਂ ਨੇ ਇਹਨਾਂ ਨੂੰ ਡਿਮਾਂਡ ਕੀਤੀ ਹੈ। ਮੁੰਡੇ ਦਾ ਨਾਮ ਰਤੇਸ਼ ਚਤਰੇਸ਼, ਉਹਦੇ ਫਾਦਰ ਦਾ ਨਾਮ ਗੋਪਾਲ, ਮੋਰਿੰਡੇ ਦੇ ਵਿੱਚ ਸ਼ੋਕਰਾ ਦੀ ਉਹਨਾਂ ਦੀ ਦੁਕਾਨ ਆ ਔਰ ਇੱਥੇ ਉਹਨਾਂ ਦੇ ਮਾਮੇ ਦੀ ਮੈਡੀਕਲ ਸਟੋਰ ਹੈ।
ਚਿਤਰੇਸ਼।
ਕੀ ਨਾਮ ਹੈ?
ਮਸਤਾਨਾ ਮਕੈਨੀਕਲ ਵਰਕ।
ਮ- ਮਸਤਾਨਾ ਮਕੈਨੀਕਲ ਵਰਕ ਦੇ ਨਾਮ ਤੇ ਹੈ। ਇਹ ਜਿਹੜੇ ਦਹੇਜ ਦੇ ਲਾਲਚੀ ਬੰਦੇ ਨੇ, ਅੱਜ ਅਸੀਂ ਇੱਥੇ ਆਏ ਹਾਂ ਪ੍ਰਸ਼ਾਸਨ ਨੂੰ ਦੱਸਣ ਕਿ ਜਿਹੜੇ ਘਰ ਦੇ ਵਿੱਚ ਖੁਸ਼ੀਆਂ ਦਾ ਮਾਹੌਲ ਬਣਿਆ ਹੋਇਆ ਸੀ, ਅੱਜ ਉੱਥੇ ਰੋਣਾ ਧੋਣਾ ਲੱਗਾ ਹੋਇਆ ਵਾ। ਲੜਕੀ ਬਾਰ-ਬਾਰ ਬੇਹੋਸ਼ ਹੋ ਰਹੀ ਹੈ। ਜੇ ਅਸੀਂ ਉਹਨੂੰ ਜਾ ਕੇ ਬੁਲਾਉਂਦੇ ਹਾਂ ਕਿ ਕੋਈ ਗੱਲ ਨਹੀਂ ਬੇਟਾ, ਹੌਸਲਾ ਕਰ, ਕਿ ਅੱਜ ਪਹਿਲਾਂ ਹੀ ਪਤਾ ਲੱਗ ਗਿਆ ਕਿ ਇਹ ਦਹੇਜ ਦੇ ਲਾਲਚੀ ਬੰਦੇ ਜਿਹੜੇ ਆ, ਟਾਈਮ ਤੋਂ ਪਹਿਲਾਂ ਪਤਾ ਲੱਗ ਗਿਆ, ਤੇਰੀ ਜ਼ਿੰਦਗੀ ਨਹੀਂ ਖਰਾਬ ਹੋਈ। ਲੇਕਿਨ ਫਿਰ ਵੀ ਉਹ ਬੱਚੇ ਤੇ ਕੀ ਬੀਤ ਰਹੀ ਹੈ ਜਿਹਦੀ ਬਰਾਤ ਨਾ ਆਈ ਹੋਵੇ ਔਰ ਲੋਕਾਂ ਨੂੰ ਜਵਾਬ ਦੇਣਾ ਪੈਂਦਾ। ਅੱਜ ਅਸੀਂ ਪੁਲਿਸ ਪ੍ਰਸ਼ਾਸਨ ਕੋਲ ਅੱਠ ਨੰਬਰ ਥਾਣੇ 'ਚ ਆਏ ਹਾਂ, ਇਹ ਡਿਮਾਂਡ ਕਰਨ ਆਏ ਹਾਂ ਕਿ ਇਹੋ ਜਿਹੇ ਦਹੇਜ ਦੇ ਲਾਲਚੀਆਂ ਨੂੰ।